ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਪਨੀਰ ਸ਼ਿਮਲਾ ਮਿਰਚ। ਤੇ ਇੱਥੇ ਮੈਂ ਪਨੀਰ ਦੇ ਲੰਬੇ ਸਲਾਈਸ ਕੱਟ ਲਏ, ਸ਼ਿਮਲਾ ਮਿਰਚ ਵੀ ਲੰਬੀ ਕੱਟੀ, ਪਿਆਜ਼ ਵੀ ਲੰਬੇ ਕੱਟ ਲਏ ਤੇ ਇਹਨਾਂ ਆਪਾਂ ਪਿਆਜ਼ ਚੋਪਰ ਕਰ ਲਏ ਸੀ। ਮੈਂ ਟਮਾਟਰ, ਹਰੀਆਂ ਮਿਰਚਾਂ, ਇਹਨਾਂ ਦਾ ਮੈਂ ਤੜਕਾ ਲਾਵਾਂਗੀ। ਤੇ ਹੁਣ ਆਪਾਂ ਗੈਸ ਤੇ ਪੈਨ ਰੱਖ ਲੈਂਦੇ ਹਾਂ। ਹਾਂਜੀ, ਤੇਲ ਗਰਮ ਹੋ ਗਿਆ ਤੇ ਹੁਣ ਮੈਂ ਫਰਾਈ ਕਰ ਲਵਾਂਗੀ ਸਬਜ਼ੀਆਂ। ਹਾਂਜੀ, ਆਪਾਂ ਸਬਜ਼ੀਆਂ ਨੂੰ ਹਿਲਾ ਦਿੰਨੇ ਆ ਤੇ ਆਪਾਂ ਜ਼ਿਆਦਾ ਨਾ ਫਰਾਈ ਕਰਾਂਗੇ, ਤਾਂ ਥੋੜਾ ਜਿਹਾ ਫਰਾਈ ਕਰ ਲਾਂਗੇ 2-3 ਮਿੰਟ ਵਾਸਤੇ। ਜੀ, 4-5 ਮਿੰਟ ਹੋ ਗਏ ਸੀ ਤੇ ਹੁਣ ਫਰਾਈ ਹੋ ਗਏ। ਹੁਣ ਮੈਂ ਕੱਢ ਲਵਾਂਗੀ ਤੇਲ ਦੇ ਵਿੱਚੋਂ। ਕੱਢ ਕੇ ਆਪਾਂ ਪਲੇਟ ਵਿੱਚ ਪਾ ਦੇਵਾਂਗੇ। ਤੇਲ ਮੇਰੇ ਕੋਲ ਜ਼ਿਆਦਾ ਸੀ, ਤੇਲ ਮੈਂ ਕੱਢ ਦਿੱਤਾ ਤੇ ਉਸੇ ਤੇਲ ਦੇ ਵਿੱਚ ਮੈਂ ਜੀਰਾ ਪਾ ਦੇਵਾਂਗੀ। ਜੀਰੇ ਨੂੰ ਆਪਾਂ ਤੜਕ ਲਵਾਂਗੇ। ਜੀਰਾ ਭੁੰਨ ਹੋ ਗਿਆ, ਨਾਲ ਹੀ ਪਿਆਜ਼ ਪਾ ਦਾਂਗੇ। ਪਿਆਜ਼ਾਂ ਨੂੰ ਆਪਾਂ ਗੁਲਾਬੀ ਜਿਹਾ ਕਰ ਲਵਾਂਗੇ, ਜ਼ਿਆਦਾ ਨਹੀਂ ਅਸੀਂ ਪਕਾਵਾਂਗੇ। ਪਿਆਜ਼ ਭੁੰਨ ਹੋ ਗਏ, ਟਮਾਟਰ ਤੇ ਹਰੀਆਂ ਮਿਰਚਾਂ ਪਾ ਦੇਵਾਂਗੇ। ਨਮਕ ਪਾ ਦਾਂਗੇ ਸਵਾਦ ਅਨੁਸਾਰ, ਚਮਚੇ ਦਾ ਚੌਥਾ ਹਿੱਸਾ ਨਮਕ ਲਿਆ ਸੀ ਮੈਂ। ਹਲਦੀ ਪਾਊਡਰ, ਕਾਲੀ ਮਿਰਚ, ਲਾਲ ਮਿਰਚ ਕਸ਼ਮੀਰੀ, ਸੌਰੀ, ਲਾਲ ਮਿਰਚ, ਦੇਗੀ ਮਿਰਚ। ਧਨੀਆ ਪਾਊਡਰ ਪਾ ਦਾਂਗੇ। ਥੋੜਾ ਜਿਹਾ ਪਾਣੀ ਪਾ ਦਾਂਗੇ, ਮਸਾਲੇ ਫੁੱਲ ਜਾਣ।
ਮਸਾਲੇ ਭੁੰਨ ਹੋ ਗਏ, ਹੁਣ ਪਾ ਦਵਾਂਗੀ ਮੈਂ ਸਬਜ਼ੀ ਫਰਾਈ ਕੀਤੀ ਸੀ ਜਿਹੜੀ। 2-3 ਮਿੰਟ ਵਾਸਤੇ ਆਪਾਂ ਢੱਕ ਦੇਵਾਂਗੇ। ਦੋ ਆਪਾਂ ਹਰੀਆਂ ਮਿਰਚਾਂ ਪਾ ਦੇਵਾਂਗੇ। ਹਾਂਜੀ, ਸਬਜ਼ੀ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਤੇ ਸਬਜ਼ੀ ਨੂੰ ਮੈਂ ਇੱਕ ਵਾਰੀ ਪਹਿਲੇ ਵੀ ਵੇਖ ਲਿਆ ਸੀ ਤੇ ਸਬਜ਼ੀ ਬਣ ਕੇ ਤਿਆਰ, ਤੇ ਗੈਸ ਨੂੰ ਮੈਂ ਕਰ ਦੇਵਾਂਗੀ ਬੰਦ। ਸਬਜ਼ੀ ਨੂੰ ਆਪਾਂ ਸਰਵ ਕਰ ਲਵਾਂਗੇ। ਰੈਸਪੀ ਵਧੀਆ ਲੱਗੀ ਹੋਏਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਅਗਲੀ ਵੀਡੀਓ ਤੋਂ ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।